ਮੇਰਾ ਨਾਮ ਅਜੇ ਕੁਮਾਰ ਆ, ਇਹ ਮੇਰੀ ਦੁਕਾਨ ਆ ਬਿਹਾਰੀ ਲਾਲ ਫਿਸ਼ ਸ਼ੋਪ। ਸਰ, ਆਪਾਂ ਸਵੇਰੇ 5 ਵਜੇ ਦੇ ਸਵੇਰੇ ਸਰ ਇੱਥੇ ਇਕੱਠੇ ਹੋਏ ਆ। ਕਮੇਟੀ ਘਰ ਵਾਲੇ, ਡੀਸੀ ਸਾਹਿਬ, ਏਡੀਸੀ ਸਾਹਿਬ ਸਾਰੇ ਇਕੱਠੇ ਹੋ ਕੇ ਸਵੇਰ ਦਾ ਸਮਾਨ ਸਮੂਨ ਚੁੱਕਣ ਦੀ ਮੁਹਿੰਮ ਚਲਾਈ ਦੀ ਇਹਨਾਂ ਨੇ। ਆਪਾਂ ਸਰ 5 ਵਜੇ ਇੱਥੇ ਆਣ ਕੇ ਆਪਣਾ ਸਾਰਾ ਸਮਾਨ ਜੋ ਸਾਡਾ ਬਾਹਰ ਲੱਗਿਆ ਦਾ ਸੀ, ਅਸੀਂ ਸਾਰਾ ਸਮਾਨ ਇਕੱਠਾ ਕੁੱਠਾ ਕਰਕੇ ਪਿੱਛੇ ਕੀਤਾ ਵਾ। ਫਿਰ ਵੀ ਸਰ ਆ ਕੇ ਸਾਡੀਆਂ ਦੁਕਾਨਾਂ ਢਾਈਆਂ ਗਈਆਂ, ਸਾਡੀਆਂ ਸ਼ੈੱਡਾਂ ਸਾਰੀਆਂ ਢਾਹ ਤੀਆਂ ਵਾ, ਜਿਹੜਾ ਕੋਈ ਕੰਮ ਵੀ ਹੈ ਨਹੀਂ ਆ। ਇਹਨਾਂ ਨੇ ਸਾਨੂੰ ਦੱਸਿਆ ਕਿ ਟ੍ਰੈਫਿਕ ਦੀ ਸਮੱਸਿਆ ਵਾ। ਟ੍ਰੈਫਿਕ ਦੀ ਸਮੱਸਿਆ ਸਰ ਸੜਕਾਂ ਤੇ ਆ, ਛੱਤਾਂ ਤੇ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਨਾ। ਠੀਕ ਆ ਜੀ, ਤੁਸੀਂ ਗੱਡੀਆਂ ਬੰਦ ਕਰਾਓ। ਫਿਰ ਇਹਨਾਂ ਨੇ ਸਰ ਸਮਾਨ ਤੇ ਢਾਇਆ, ਸਾਡੀਆਂ ਦੁਕਾਨਾਂ ਵੀ ਤੋੜ ਦਿੱਤੀਆਂ ਹੈਗੀਆਂ। ਸਾਡੀਆਂ ਸਾਹਿਬ ਜੀ ਦੁਕਾਨਾਂ ਵੀ ਤੋੜਤੀਆਂ, ਸਾਡਾ ਸਾਰਾ ਸਮਾਨ ਤੋੜਤਾ। ਸਾਡਾ 4 ਮਹੀਨੇ ਦਾ ਕੰਮ ਹੁੰਦਾ ਵਾ ਜੀ ਇੱਕ ਸਾਲ ਦੇ ਵਿੱਚ। ਸਰ, ਕੁਛ ਵੀ ਨਹੀਂ ਕੀਤਾ ਇਹਨਾਂ ਨੇ, ਕੁਛ ਵੀ ਨਹੀਂ ਸਰ, ਕੋਈ ਨੋਟਿਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕੱਲ੍ਹ ਇੱਕ ਅਨਾਉਂਸਮੈਂਟ ਕਰਦੇ ਪਏ।
ਸਰ, ਅਨਾਉਂਸਮੈਂਟ ਹੋਈ ਆ, ਨਾਰਮਲੀ ਹੋਈ ਆ, ਅੱਗੇ ਵੀ ਹੁੰਦੀ ਆ, ਠੀਕ ਆ, ਸਮਾਨ ਹੁੰਦਾ ਅਸੀਂ ਪਿੱਛੇ ਕਰ ਦਿੰਦੇ ਆ, ਗੱਲ ਮੁੱਕਦੀ ਆ, ਪਰ ਤੋੜਨ ਦਾ ਤੇ ਸਰ ਕੋਈ ਹੱਕ ਨਹੀਂ ਨਾ ਬਣਦਾ।
ਕਿੰਨਾ ਕੁ ਨੁਕਸਾਨ ਹੋਇਆ?
ਸਰ, ਸਾਡਾ ਲੱਖ 1.5 ਲੱਖ ਦਾ ਨੁਕਸਾਨ ਕਰਤਾ। ਦੇਖੋ, ਸਾਡੀ ਤਾਂ ਦੁਕਾਨ ਹੀ ਤੋੜਤੀ ਆ ਸਰ।
ਕੰਮ ਦਾ ਕਿੰਨਾ ਨੁਕਸਾਨ ਹੋਇਆ?
ਕੰਮ ਸਰ, ਸਾਡਾ ਅੰਦਰ ਕਿੰਨਾ ਮਾਲ ਲੱਗਾ ਪਿਆ, ਜਿਹੜਾ ਕੋਈ ਨੁਕਸਾਨ ਹੋ ਗਿਆ ਸਾਰਾ, ਜਿਹੜਾ ਵਿਕਣਾ ਹੀ ਨਹੀਂ, ਅੱਜ ਦੁਕਾਨਾਂ ਹੀ ਨਹੀਂ ਖੁੱਲਣੀਆਂ। ਵੇਖੋ, ਸਾਡਾ ਸਾਰਾ ਸਮਾਨ ਹੀ ਤੋੜ ਕੇ ਲੈ ਗਏ ਆ ਜੀ, ਅਸੀਂ ਕਿੱਦਾਂ ਕੰਮ ਚਲਾਵਾਂਗੇ?
ਭਾਈ, ਸ਼ਹਿਰ 'ਚ ਇਹੀ ਦੁਕਾਨ ਲੱਭੀਆਂ, ਹੋਰ ਸ਼ਹਿਰ ਸਾਹਮਣੇ ਦੇਖੋ ਟੀਨਾਂ।
ਸਾਰਾ
ਦੱਸੋ ਭਾਜੀ।
ਦੇਖੋ ਸਰ, ਆਲਾ ਦੁਆਲਾ ਝਾਤੀ ਮਾਰੋ ਤੁਸੀਂ, ਸਾਰੇ ਟੀਨਾਂ ਲੱਗੀਆਂ, ਸਿਰਫ ਸਾਡੀਆਂ ਤੋੜੀਆਂ ਗਈਆਂ। ਇਹ ਵੇਖੋ, ਸਾਰੇ ਪਾਸੇ ਪੂਰੇ ਬਾਜ਼ਾਰ 'ਚ, ਸਾਰੇ ਸ਼ਹਿਰ 'ਚ ਟੀਨਾਂ ਲੱਗੀ ਨੇ, ਸਿਰਫ ਸਾਨੂੰ ਟਾਰਗੇਟ ਕੀਤਾ ਜਾਂਦਾ ਸਰ ਹਰ ਵਾਰੀ।
ਮੱਛੀ ਵਾਲਿਆਂ ਨੂੰ ਟਾਰਗੇਟ ਕੀਤਾ ਜਾਂਦਾ।
ਸਰ, ਟਾਰਗੇਟ ਕੀਤਾ ਗਿਆ, ਸ਼ਰੇਆਮ ਕੀਤਾ ਗਿਆ ਵਾ, ਇਹਦਾ ਅਸੀਂ ਵਿਰੋਧ ਕਰਾਂਗੇ।
ਕੀਤਾ ਜਾਂਦਾ ਵਾ।
ਸਾਡਾ ਹਰਜਾਨਾ ਭਰਿਆ ਜਾਏ, ਅਸੀਂ ਇਹਦੀ ਕਾਨੂੰਨੀ ਕਾਰਵਾਈ ਮੰਗਦੇ ਆ ਪ੍ਰਸ਼ਾਸਨ ਕੋਲ ਕਿ ਸਾਨੂੰ ਹੱਕ ਦਿੱਤਾ ਜਾਏ ਯਾਰ।
ਲੱਗਦਾ ਕਿ ਇਹ ਕਿਸੇ ਦਬਾਅ ਹੇਠ ਕੀਤਾ ਇਹਨਾਂ?
ਸਰ, ਟਾਰਗੇਟ ਕੀਤਾ, ਸ਼ਰੇਆਮ ਟਾਰਗੇਟ ਕੀਤਾ ਸਰ। ਤੁਸੀਂ ਆਪ ਸਿਆਣੇ ਹੋ ਸਰ, ਦੁਕਾਨਾਂ ਤੋੜਨਾ ਤੇ ਕੋਈ ਕਿਸੇ ਵੀ ਕਾਨੂੰਨ ਦੇ ਵਿੱਚ ਇਹ ਤੇ ਨਹੀਂ ਲਿਖਿਆ ਕਿ ਬੰਦਾ ਘਰ ਸੁੱਤਾ ਹੈ, ਤੁਸੀਂ ਉਹਦੀ ਦੁਕਾਨ ਤੋੜ ਦਿਓ। ਇਹ ਤੇ ਸਰ ਕੋਈ ਸਰਾਸਰ ਗੁੰਡਾਗਰਦੀ ਆ।
ਅੱਜ ਅੱਧੀ ਰਾਤ ਨੂੰ ਜੋ ਕਾਰਵਾਈ ਕਮੇਟੀ ਘਰ ਨੇ ਔਰ ਏਡੀਸੀ ਸਾਹਿਬ ਦੀ ਰਹਿਨੁਮਾਈ ਜੋ ਗੁਰਦਾਸਪੁਰ ਦੁਕਾਨਦਾਰਾਂ ਦੇ ਨਾਲ ਧੱਕਾ ਹੋਇਆ, ਮੈਂ ਉਹਦੀ ਨਿਖੇਧੀ ਕਰਦਾ, ਕਿਉਂਕਿ ਦਿਨ ਦੇ ਟਾਈਮ ਕਾਰਵਾਈਆਂ ਹੁੰਦੀਆਂ ਨੇ, ਰਾਤ ਦੇ ਟਾਈਮ ਚੋਰਾਂ ਵਾਂਗੂ ਇਹ ਕਾਰਵਾਈਆਂ ਠੀਕ ਨਹੀਂ ਲੱਗਦੀਆਂ। ਕਿਸੇ ਦਾ ਅੰਦਰ ਸਮਾਨ ਪਿਆ ਦਾ, ਕਿਸੇ ਦਾ ਫਰੂਟ ਪਿਆ ਦਾ, ਕਿਸੇ ਦੇ ਅੰਦਰ ਪੈਸੇ ਪਏ ਦੇ, ਕਾਊਂਟਰ ਤੱਕ ਚੁੱਕ ਕੇ ਲੈ ਗਏ ਨੇ। ਇਹ ਇਹਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਆਪਾਂ ਵਪਾਰ ਮੰਡਲ ਗੁਰਦਾਸਪੁਰ ਉਹਦੀ ਨਿਖੇਧੀ ਕਰਦੇ ਹਾਂ ਔਰ ਨਾਲ ਦੀ ਨਾਲ ਹੀ ਤਾੜਨਾ ਕਰਦੇ ਹਾਂ ਕਿ ਇਹੋ ਜਿਹੀਆਂ ਕਾਰਵਾਈਆਂ ਬੰਦ ਕਰਨ, ਨਹੀਂ ਤਾਂ ਬਹੁਤ ਵੱਡੇ ਪੱਧਰ ਤੇ ਸੰਘਰਸ਼ ਜਿਹੜਾ ਕੀਤਾ ਜਾਵੇਗਾ। ਮੈਂ ਏਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜਿਹੀਆਂ ਕਾਰਵਾਈਆਂ ਤੇ ਨੱਥ ਪਾਉਣ। ਅਗਰ ਸ਼ਹਿਰ ਦੀ ਕੋਈ ਇਨਕਰੋਚਮੈਂਟ ਦੀ ਜਾਂ ਕੋਈ ਤੁਹਾਨੂੰ ਟ੍ਰੈਫਿਕ ਦੀ ਸਮੱਸਿਆ ਤੇ ਸਾਡੇ ਨਾਲ ਮੀਟਿੰਗ ਕਾਲ ਕਰਨ, ਅਸੀਂ ਇਹਨੂੰ ਸਮੱਸਿਆ ਦਾ ਹੱਲ ਦੱਸਾਂਗੇ ਵੀ ਕਿਸ ਤਰੀਕੇ ਦੇ ਨਾਲ ਇਹ ਹੱਲ ਹੁੰਦੇ ਨੇ। ਅੱਜ ਅਫਸਰ ਕੋਈ ਸੁਣ ਕੇ ਗੱਲ ਰਾਜੀ ਨਹੀਂ। ਗੁਰਦਾਸਪੁਰ ਸ਼ਹਿਰ ਦੇ ਅੰਦਰ ਕਿੰਨੀਆਂ ਚੋਰੀਆਂ ਹੋਈਆਂ, ਕੋਈ ਟਰੇਸ ਨਹੀਂ ਹੋਈ। ਕਿੰਨੀ ਸਨੈਚਿੰਗ ਹੋ ਰਹੀ ਹੈ, ਕੋਈ ਬੰਦਾ ਨਹੀਂ ਫੜਿਆ ਜਾ ਰਿਹਾ। ਕਿੰਨੇ ਮੋਟਰਸਾਈਕਲ ਚੋਰੀ ਹੋ ਰਹੇ ਨੇ, ਕਿੰਨੀਆਂ ਫਿਰੌਤੀਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਹਾਲਾਤ ਕਿਹੋ ਜਿਹੇ ਬਣੇ, ਤੁਹਾਡੇ ਕੋਲ ਛੁਪੇ ਨਹੀਂ ਹੈ। ਇਸ ਕਰਕੇ ਅਸੀਂ ਤੇ ਅੱਗੇ ਹੀ ਮਰੇ ਪਏ ਹਾਂ।
ਕੋਈ ਇਹਨਾਂ ਨੇ ਨੋਟਿਸ ਨਹੀਂ ਜਾਰੀ ਕੀਤਾ। ਦਿਨ ਦੇ ਟਾਈਮ ਆਂਦੇ, ਦੁਕਾਨਦਾਰਾਂ ਨੂੰ ਨੋਟਿਸ ਦਿੰਦੇ ਤੇ 2 ਦਿਨ ਦੇ ਅੰਦਰ ਅੰਦਰ ਸਮਾਨ ਤੂੰ ਆਪਣਾ ਅੰਦਰ ਕਰ ਲੈ। ਜੇ ਇਹ ਨਾ ਕਰਦੇ ਤੇ ਗੁਨਾਹਗਾਰ ਸੀ।
ਇੱਕ ਇਹਨਾਂ ਵੱਲੋਂ ਅਨਾਉਂਸਮੈਂਟ ਕਰਾਈ ਗਈ ਸੀ ਕਿ ਕਰੋਜ ਨੂੰ ਲੈ ਕੇ, ਉਹ ਕੀ ਸੀ ਅਨਾਉਂਸਮੈਂਟ ਉਹਦੇ ਬਾਰੇ?
ਅਨਾਉਂਸਮੈਂਟ ਕਰਾਈ ਸੀ। ਅਨਾਉਂਸਮੈਂਟ ਕਿਹਨਾਂ ਵਾਸਤੇ ਕਰਾਈ ਸੀ? ਅਸੀਂ ਤਾਂ ਸਥਾਈ ਲੋਕ ਹੈ, ਅਸੀਂ ਪ੍ਰਾਪਰਟੀ ਟੈਕਸ ਦਿੰਦੇ ਆ, ਅਸੀਂ ਬਿਜਲੀ ਦੇ ਬਿੱਲ ਦਿੰਦੇ ਆ, ਅਸੀਂ ਟੈਕਸਾਂ ਦਿੰਦੇ ਆ। ਅਨਾਉਂਸਮੈਂਟ ਕਿਹਦੇ ਵਾਸਤੇ? ਜਿਨ੍ਹਾਂ ਸੜਕਾਂ ਜਾਮ ਕੀਤੀਆਂ ਨੇ, ਜਿਨ੍ਹਾਂ ਸੜਕਾਂ ਤੇ ਰੇਹੜੀਆਂ ਲਾ ਕੇ 2000 ਰੇਹੜੀ ਜਿਹੜੀ ਲੱਗੀ ਹੈ, ਸੜਕਾਂ ਤੇ ਜਾਮ ਕੀਤੀਆਂ ਫੋਰ ਵੀਲਰਾਂ ਨੇ। ਅਗਰ ਇਹੀ ਹੱਲ ਤਰੀਕੇ ਨਾਲ ਸਾਨੂੰ ਕਹਿਣ ਤੇ ਅਸੀਂ ਇਹਦਾ ਹੱਲ ਕੱਢੀਏ। ਅੱਜ ਜੋ ਗੁਰਦਾਸਪੁਰ ਸ਼ਹਿਰ ਦੇ ਵਪਾਰੀਆਂ ਨਾਲ ਧੱਕਾ ਕੀਤਾ ਵਾ, ਇਹ ਸਹਿਣ ਨਹੀਂ ਹੋਵੇਗਾ। ਅਗਲਾ ਸਟੈਪ ਅਸੀਂ ਵੇਖਦੇ ਹਾਂ। ਤੁਹਾਨੂੰ ਇਹ ਗੱਲ ਦੱਸਤੀ ਹੈ ਕਿ ਸਾਡੀ ਪਹਿਲੀ ਡਿਮਾਂਡ ਇਹ ਹੈ ਕਿ ਈਓ ਸਾਹਿਬ, ਏਡੀਸੀ ਸਾਹਿਬ, ਜਿਨ੍ਹਾਂ ਦੀ ਰਹਿਨਮਾਈ 'ਚ ਇਹ ਧੱਕਾ ਕੀਤਾ ਗਿਆ, ਅਗਰ ਉਹ ਲੋਕ ਸਾਡੇ ਇਹ ਜਿੰਨੇ ਦੁਕਾਨਦਾਰ ਭਰਾ ਨੇ, ਇਹਨਾਂ ਨੂੰ ਆ ਕੇ ਸੈਟੀਸਫਾਈ ਨਹੀਂ ਕਰਦੇ, ਆਪਣੀ ਗਲਤੀ ਨਹੀਂ ਮੰਨਦੇ, ਤੇ ਫਿਰ ਅਸੀਂ ਅਗਲਾ ਸਟੈਪ ਜਿਹੜਾ ਵਪਾਰ ਮੰਡਲ ਚੁੱਕਾਂਗੇ। ਇਹਦੇ ਵਿੱਚ ਅਸੀਂ ਕੋਈ ਵੱਡਾ ਸੰਘਰਸ਼ ਕਰਾਂਗੇ ਫਿਰ ਅਸੀਂ।
ਅਧਿਕਾਰੀ ਆਇਆ ਕੋਈ ਹਲੇ ਤੱਕ?
ਅਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ। ਐਸਐਚਓ ਸਾਹਿਬ ਆਏ ਨੇ ਤੇ ਮਾਨ ਸਾਡੇ ਡੀਐਸਪੀ ਸਾਹਿਬ ਆਏ ਨੇ, ਉਹਨਾਂ ਨੇ ਵੀ ਇਹ ਕਿਹਾ ਵਾ ਕਿ ਇਹ ਬਹੁਤ ਗਲਤ ਕੀਤਾ ਗਿਆ ਵਾ, ਇੱਕ ਤਰਫਾ ਕੀਤਾ ਗਿਆ ਵਾ। ਤੁਸੀਂ ਦੇਖੋ, ਉਹ ਦੁਕਾਨ ਦਾ ਸ਼ਟਰ ਤੱਕ ਤੋੜਤਾ, ਇਹਦੇ ਦੁਕਾਨ ਦਾ ਲੈਂਟਰ ਤੱਕ ਤੋੜਤਾ ਗਿਆ। ਇਹਦੀ ਭਰਪਾਈ ਕੌਣ ਕਰੇਗਾ? ਤੁਸੀਂ ਸਾਰੇ ਪ੍ਰੈਸ ਵਾਲੇ ਆਏ ਹੋ, ਸਾਰੀਆਂ ਫੋਟੋਆਂ ਜਿਹੜੀਆਂ ਪਾਓ, ਕਿਸ ਤਰੀਕੇ ਦਾ ਨੁਕਸਾਨ ਕੀਤਾ ਗਿਆ। ਜੇ ਸੈਂਟਰ 'ਚ ਦੋ ਬੈਂਚ ਚੁੱਕੇ ਗਏ ਨੇ, ਸਾਈਡ ਵਾਲੇ ਕਿਉਂ ਨਹੀਂ ਚੁੱਕੇ ਗਏ? ਕਿਉਂ ਉੱਥੇ ਮੱਛੀ ਮਿਲਦੀ ਹੈ? ਕਿਉਂ ਉੱਥੇ ਸਮਾਨ ਮਿਲਦਾ ਵਾ? ਕਿਉਂ ਨਹੀਂ ਚੁੱਕੇ ਗਏ? ਮੈਂ ਕਹਿੰਦਾ ਜੇ ਇੱਕ ਲਾਈਨ ਦੇ ਵਿੱਚ ਆ ਮੈਂ ਵੇਖਿਆ ਛੋਟੇ ਛੋਟੇ ਥੜੇ ਤੋੜ ਕੇ ਇਹਨਾਂ ਨੂੰ ਜਿਹੜੇ ਮਨ ਨੂੰ ਸ਼ਾਂਤੀ ਮਿਲੀ ਹੈ ਨਾ, ਇਹ ਚੰਗੀ ਗੱਲ ਨਹੀਂ ਹੈ। ਇਹ ਸਾਡੇ ਵਿੱਚੋਂ ਨੇ, ਸਾਡੇ ਵਿੱਚੋਂ ਰਹਿਣ ਵਾਲੇ ਨੇ, ਤੇ ਇਸ ਕਰਕੇ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਕਿ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਅਫਸਰਾਂ ਦੇ ਨਾਲ ਕਰੋ, ਪਰ ਆਪਣਾ ਸ਼ਹਿਰ ਦਾ ਵੀ ਵੇਖੋ, ਤੇ ਜੇ ਕਰਨੀ ਹੈ ਤੇ ਇੱਕ ਤਰਫਾ ਕਰੋ। ਵਿੱਚੋਂ ਛੱਡ ਛੱਡ ਕੇ ਜੋ ਕਰਦੇ ਨੇ, ਫਿਰ ਅਸੀਂ ਵਿੱਚੋਂ ਫੜ ਫੜ ਕੇ ਕਰਾਂਗੇ, ਵੀ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ।
ਹਾਂਜੀ, ਕੀ ਨਾਮ?
ਇਹ ਰਾਹੁਲ ਭਾਜੀ, ਇਹ ਦੁਕਾਨਾਂ ਭਾਜੀ, ਇਹ ਆਪਣੀ ਆਪਣੀ ਦੁਕਾਨਾਂ ਆ। ਲਾਗੇ ਵੇਖੋ ਟੀਨਾ, ਟ੍ਰੈਫਿਕ ਟੀਨਾ ਥੋੜੀ ਚੜਦੀ ਹੈ। ਦੱਸੋ, ਇਹ ਸਾਹਮਣੇ ਦੇਖੋ ਟੀਨਾ ਕਿੱਥੇ ਆ, ਟੀਨਾ ਹੈ, ਟੀਨਾ ਹੈ। ਵੇਖੋ ਬਾਜ਼ਾਰ ਵੇਖੋ, ਉਹ ਵੇਖੋ, ਇਹ ਰੋਮੀ ਹੈ ਚਾਚਾ।
ਇੱਕ ਮਿੰਟ, ਸਪੀਕਰ ਲਵਾਓ, ਅਨਾਉਂਸਮੈਂਟ ਕਰਾਓ।
ਭਾਜੀ ਕੀ ਇਹੀ ਮੇਰੇ ਕੋਲ ਕਹਿੰਦਾ।
ਹਾਂਜੀ, ਦੱਸ ਦਿਓ ਕਿ ਜਿਹੜੀ ਕਾਰਵਾਈ ਕੀਤੀ ਗਈ ਹੈ, ਕੋਈ ਪਹਿਲਾਂ ਤੁਹਾਡੇ ਨਾਲ ਮੀਟਿੰਗ ਕੀਤੀ ਗਈ ਹੈ?
ਕੁਛ ਨਹੀਂ ਭਾਜੀ, ਕਿਸੇ ਨੇ ਕੀਤਾ ਭਾਜੀ, ਕੁਛ ਨਹੀਂ ਕੀਤਾ ਕਿਸੇ ਨੇ ਨਾ ਕੋਈ ਸਾਨੂੰ।
ਕਿੰਨੀਆਂ ਕੁ ਦੁਕਾਨਾਂ ਤੋੜੀਆਂ ਗਈਆਂ?
ਭਾਜੀ, ਆਹੀ 1, 2, 3, ਆਹੀ ਦੁਕਾਨਾਂ ਭਾਜੀ, ਸਾਹਮਣੇ ਉਹ ਦੁਕਾਨ।
ਸਿਰਫ ਕਹਿਣ ਦਾ ਮਤਲਬ ਕਿ ਇਹ ਮੱਛੀ ਵਾਲੀਆਂ
ਮੱਛੀ ਵਾਲੀ ਦੁਕਾਨ ਭਾਜੀ, ਮੱਛੀ ਵਾਲੀ। ਰੋਮੀ ਚਿਕਨ ਵਾਲੀ ਭਾਜੀ। ਇਹ ਸਾਹਮਣੇ ਵੇਖੋ, ਠੇਕੇ ਦੀਆਂ ਦੁਕਾਨਾਂ ਵੇਖੋ, ਇਹ ਵੇਖੋ ਟੀਨਾ, ਇਹ ਟੀਨਾ ਨਹੀਂ ਭਾਜੀ ਸ਼ਹਿਰ।
ਦਬਾਅ ਹੇਠ ਕੀਤਾ ਇਹਨਾਂ ਨੇ ਕੋਈ
ਭਾਜੀ, ਦਬਾਅ ਟਾਰਗੇਟ ਭਾਜੀ, ਕੀ ਕੀਤਾ ਦੱਸੋ?
ਸ਼ਰੇਆਮ ਟਾਰਗੇਟ ਆ ਸਰ।
ਕਿਹਦੀ ਡਿਊਟੀ ਆ? 5 ਵਜੇ, 5 ਵਜੇ ਅੱਗੇ ਦਫ਼ਤਰ ਖੁੱਲ੍ਹਾ ਭਾਜੀ, ਦੱਸੋ ਮੈਨੂੰ, 5 ਵਜੇ ਕੋਈ ਦਫ਼ਤਰ ਖੁੱਲ੍ਹਾ?
ਕੋਈ ਖੁੱਲਦਾ ਦੱਸੋ ਤੁਸੀਂ, ਦੱਸ ਦਿਓ ਭਾਜੀ।
4 ਵਜੇ ਮੈਨੂੰ ਫੋਨ ਆਇਆ।
ਭਾਜੀ।
3 ਵਜੇ ਰਾਤ ਕੁਛ ਨਹੀਂ ਨੋਟਿਸ ਭਾਜੀ, ਕੋਈ ਨੋਟਿਸ ਨਹੀਂ।
ਕੱਲ ਪਰਸੋਂ ਦੇ ਵੀ ਅੱਜ ਦੇ ਕਹਿੰਦੇ ਕਿ ਅਸੀਂ ਉਹ ਕਰਦੇ ਸੀ।
ਭਾਜੀ ਨਾਰਮਲੀ।
ਭਾਜੀ, ਜੇ ਗੱਡੀਆਂ ਆਉਂਦੀਆਂ, ਟ੍ਰੈਫਿਕ ਜਾਮ ਹੁੰਦੀ, ਟ੍ਰੈਫਿਕ ਚਾਰ ਵੀਲਰ ਬੰਦ ਕਰ ਦਿਓ, ਇੱਥੇ ਲਾ ਲਓ ਬੋਰਡ ਲਾ ਦਿਓ ਉੱਥੇ।
ਟ੍ਰੈਫਿਕ ਦੀ ਮੇਨ ਵਜ੍ਹਾ ਕੀ ਮੰਨਦੇ ਹੋ ਟ੍ਰੈਫਿਕ ਦੀ?
ਉਹ ਯਾਰ ਭਾਜੀ, ਇੱਕ ਗੱਡੀਆਂ ਆਉਂਦੀਆਂ, ਕਾਰਾਂ ਆਉਂਦੀਆਂ, ਕਾਰਾਂ ਬੰਦ ਕਰ ਦਿਓ। ਮੋਟਰਸਾਈਕਲ ਲੱਗਣੇ, ਮੋਟਰਸਾਈਕਲ ਲੱਗਣੇ ਆ ਤੇ ਕਾਰਾਂ ਬੰਦ ਕਰ ਦਿਓ ਤੇ ਟ੍ਰੈਫਿਕ
ਹੁਣ ਇੱਕ ਗੱਡੀ ਲੱਗਦੀ ਆ।
ਦੇਖੋ ਜੀ, ਮੈਂ ਇਹੀ ਕਹਿਣਾ ਚਾਹਾਂਗਾ, ਤੁਹਾਡੇ ਸਾਹਮਣੇ ਫਰੂਟ ਵਾਲੇ ਹੈ ਹਨਾ, ਮੈਂ ਉਹੀ ਰਿਕੁਐਸਟ ਕਰ ਰਿਹਾ, ਉਹ ਖੜੇ ਆ ਕਿ ਆਪਣਾ ਫਰੂਟ ਜਿਹੜੀ ਆਪਣੀ ਦੁਕਾਨ 'ਚ ਕਰ ਲਓ, ਰਾਦਰ then ਤੁਸੀਂ ਸਾਰੀ ਸੜਕ ਤੇ ਲਾਉਣ ਦੇ ਨਾਲ ਆਵਾਜਾਈ ਬਿਲਕੁਲ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਜਿਹੜੀ ਸਾਡੀ ਪ੍ਰਸ਼ਾਸਨਿਕ ਜ਼ਿੰਮੇਵਾਰੀ ਬਣਦੀ ਹੈ ਕਿ ਆਮ ਲੋਕਾਂ ਦੀ ਹਰ ਤਰ੍ਹਾਂ ਦੀ ਪਰੇਸ਼ਾਨੀ ਖਤਮ ਕਰਨੀ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਫੇਰ ਰਿਕੁਐਸਟ ਕਰ ਰਿਹਾ, ਜਿਹੜੀਆਂ ਤੁਹਾਨੂੰ ਦੁਕਾਨਾਂ ਮਿਲੀ ਦੀਆਂ, ਤੁਹਾਡੀ ਪ੍ਰਾਈਵੇਟ ਹੈ ਭਾਵੇਂ ਅਲੋਟਿਡ ਹੈ, ਤੁਸੀਂ ਉਹਦੇ ਅੰਦਰ ਸਦਕੇ ਭਾਵੇਂ 10 ਗੁਣਾ ਸਮਾਨ ਲਵਾਓ। ਜੇ ਤੁਸੀਂ ਉਹਦੇ ਨਾਲ ਲਾਓਗੇ, ਸਾਨੂੰ ਇੱਕ ਸਾਡੀ ਜ਼ਿੰਮੇਵਾਰੀ ਬਣੇਗੀ ਕਿ ਆਲੇ ਦੁਆਲੇ ਏਰੀਆ ਸਾਫ਼ ਸੁਥਰਾ ਰੱਖਣਾ। ਜੇ ਤੁਸੀਂ ਸੜਕਾਂ ਮੰਨ ਲੋਗੇ ਤਾਂ ਅਸੀਂ ਸਾਫ਼ ਸੁਥਰਾ ਰੱਖਣੀ ਕਿਹੜੀ ਜਗ੍ਹਾ ਵਰਤਾਂਗੇ, ਹਨਾ? ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਦਾ ਹੈ, ਆਪਣੇ ਗੁਰਦਾਸਪੁਰ ਸ਼ਹਿਰ ਦੇ ਪਲੱਸ ਸਾਡੇ ਗੁਰਦਾਸਪੁਰ ਦੇ ਬਾਕੀ ਸ਼ਹਿਰਾਂ ਦੇ ਨੂੰ ਵੀ। ਤੁਹਾਡੇ ਇੱਕ ਚੀਜ਼ ਮੈਂ ਜ਼ਰੂਰ ਦੱਸ ਦਵਾਂ ਕਿ ਅੱਜ ਅਸੀਂ ਇੱਥੇ ਕਾਰਵਾਈ ਕੀਤੀ ਹੈ, ਕੱਲ੍ਹ ਨੂੰ ਅਸੀਂ ਬਾਕੀ ਸ਼ਹਿਰਾਂ 'ਚ ਵੀ ਰੱਖਾਂਗੇ ਤਾਂ ਕਿ ਕਿਸੇ ਤਰ੍ਹਾਂ ਦੀ ਜਿਹੜੀ ਨਜਾਇਜ਼ ਇਨਕਰੋਚਮੈਂਟ ਹੈ ਉਹ ਰਿਮੂਵ ਆਪਣੇ ਤੌਰ ਤੇ ਕਰ ਲਈ ਜਾਵੇ, ਕਿਉਂਕਿ ਲੋਕੀ ਸਾਨੂੰ ਕਹਿੰਦੇ ਕਿ ਤੁਹਾਨੂੰ ਦੱਸਿਆ ਨਹੀਂ। ਹੁਣ ਸਭ ਤੋਂ ਵਧੀਆ ਮੀਡੀਅਮ ਹੈ ਤੁਹਾਡਾ ਮੀਡੀਅਮ। ਇਸ ਲਈ ਕਿ ਮੈਂ ਸਾਰੇ ਲੋਕਾਂ ਨੂੰ ਕਹਿੰਦਾ ਕਿ ਜਿਹੜੀ ਤੁਹਾਡੀ ਇਨਕਰੋਚਮੈਂਟ ਹੈ ਤੁਸੀਂ ਆਪਣੇ ਲੈਵਲ ਤੇ ਰਿਮੂਵ ਕਰ ਲਓ, ਸਾਡਾ ਮੈਸੇਜ ਸਮਝ ਲਓ, ਬੇਨਤੀ ਸਮਝ ਲਓ ਜਾਂ ਸਾਡੀ ਲੈਟਰ ਸਮਝ ਲਓ, ਇਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ।